ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਾ ਰਹੇ ਹਾਂ ਗੁਰੂ ਘਰ ਪਾਤਸ਼ਾਹੀ ਛੇਵੇਂ ਪਿੰਡ ਗੁਰੂਸਰ। ਇਹ ਪਿੰਡ ਮਹਿਰਾਜ ਪਿੰਡ ਵਿੱਚੋਂ ਹੀ ਵਸਿਆ ਹੋਇਆ ਹੈ। ਇਸ ਪ ਇਸ ਪਿੰਡ ਦੀ ਪੱਤੀ ਦਾ ਨਾਮ ਕਰਮਚੰਦ ਹੈ। ਇੱਥੇ ਪਾਤਸ਼ਾਹੀ ਛੇਵੇਂ ਜੀ ਆਏ ਸਨ ਅਤੇ ਉਹਨਾਂ ਦੇ ਕਰਕੇ ਇੱਥੇ ਇੱਕ ਇਤਿਹਾਸਿਕ ਗੁਰੂ ਘਰ ਬਣਿਆ ਹੋਇਆ, ਜਿਸ ਦੇ ਆਪਾਂ ਦਰਸ਼ਨ ਇਸ ਵੀਡੀਓ ਵਿੱਚ ਕਰਾਂਗੇ।